ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੇਜਸਵਨੀ ਰਾਏ। ਫਾਜ਼ਿਲਕਾ ਦੇ ਅਰਨੀਵਾਲਾ ਤੋਂ ਬਹੁਤ ਹੀ ਰੂਹ ਕੰਬਾਊ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪੰਦਰਾਂ ਸਾਲ ਦੇ ਬੱਚੇ ਨੂੰ ਉਸਦੇ ਗੁਆਂਢੀ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਪਿੰਡ ਦੇ ਵਿੱਚ ਕਿਸੇ ਬੇਆਬਾਦ ਥਾਂ ਤੇ ਜਾ ਕੇ, ਜਿੱਥੇ ਝਾੜੀਆਂ ਉੱਗੀਆਂ ਹੋਈਆਂ ਸਨ, ਉੱਥੇ ਸੁੱਟ ਦਿੱਤਾ। ਦੱਸ ਦੇਈਏ ਕਿ ਮ੍ਰਿਤਕ ਦੀ ਪਹਿਚਾਣ ਹਰਪ੍ਰੀਤ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਹਰਪ੍ਰੀਤ ਸਿੰਘ ਕੱਲ ਸਵੇਰੇ ਗਿਆਰਾਂ ਵਜੇ ਆਪਣੇ ਘਰੋਂ ਜਿਹੜਾ ਹੈ ਸਾਈਕਲ ਤੇ ਸਵਾਰ ਹੋ ਕੇ ਗੁਆਂਢ ਦੇ ਵਿੱਚ ਖੇਡਣ ਲਈ ਨਿਕਲਿਆ ਸੀ ਤੇ ਉਹ ਘਰ ਵਾਪਸ ਨਹੀਂ ਪਰਤਿਆ। ਮਾਪਿਆਂ ਨੂੰ ਟੈਨਸ਼ਨ ਹੋਈ, ਉਹਨਾਂ ਨੇ ਇੰਤਜ਼ਾਰ ਕੀਤਾ ਤੇ ਹਾਰ ਕੇ ਅੱਜ ਸਵੇਰੇ ਜਦੋਂ ਉਹ ਰਿਸ਼ਤੇਦਾਰਾਂ ਦੇ ਨਾਲ ਹਰਪ੍ਰੀਤ ਸਿੰਘ ਨੂੰ ਲੱਭਣ ਲਈ ਗਏ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਇੱਕ ਖੇਤ ਦੇ ਵਿੱਚ, ਜਿੱਥੇ ਝਾੜੀਆਂ ਉੱਗੀਆਂ ਹੋਈਆਂ ਸਨ, ਉੱਥੇ ਹਰਪ੍ਰੀਤ ਸਿੰਘ ਦੀ ਲਾਸ਼ ਮਿਲੀ ਇੱਕ ਬੋਰੀ ਦੇ ਵਿੱਚ। ਤੇ ਜਦੋਂ ਬੋਰੀ ਦੇ ਵਿੱਚ ਉਸਦੀ ਲਾਸ਼ ਨੂੰ ਕੱਢਿਆ ਗਿਆ ਤਾਂ ਸਾਰਿਆਂ ਦੇ ਰੌਂਗਟੇ ਖੜੇ ਹੋ ਗਏ। ਉਸਦੇ ਸਰੀਰ ਤੇ ਡੂੰਘੀਆਂ ਸੱਟਾਂ ਲੱਗੀਆਂ ਹੋਈਆਂ ਸਨ, ਜਿਸ ਨੂੰ ਦੇਖ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦਾ ਛੋਟਾ ਬੱਚਾ ਚਲਾ ਗਿਆ ਹੈ। ਜਦੋਂ ਪੁਲਿਸ ਨੂੰ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਤਾਂ ਪੁਲਿਸ ਨੇ ਮੌਕੇ ਤੇ ਹੀ ਜਾਂਚ ਸ਼ੁਰੂ ਕਰ ਦਿੱਤੀ ਤੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਵਾਰਦਾਤ ਨੂੰ ਪੁਲਿਸ ਵੱਲੋਂ ਸੁਲਝਾਇਆ ਗਿਆ ਹੈ ਤੇ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ। ਪੁਲਿਸ ਦੇ ਮੁਤਾਬਕ ਇਹ ਸਾਰਾ ਮਾਮਲਾ ਲਾਲਚ ਦੇ ਚੱਲਦਿਆਂ ਹੋਇਆ ਹੈ। ਪੁਲਿਸ ਨੇ ਦੱਸਿਆ ਕਿ ਬੱਚੇ ਨੇ ਆਪਣੇ ਗਲੇ ਦੇ ਵਿੱਚ ਪੰਜ ਤੋਲੇ ਦੀ ਚਾਂਦੀ ਦੀ ਚੇਨ ਪਾਈ ਹੋਈ ਸੀ ਤੇ ਜਿਹੜੇ ਦੋਸ਼ੀ ਸੀ ਉਸ ਨੂੰ ਲੈਣਾ ਚਾਹੁੰਦੇ ਸੀ, ਲੁੱਟਣਾ ਚਾਹੁੰਦੇ ਸੀ, ਜਿਸ ਦੇ ਕਰਕੇ ਉਹਨਾਂ ਨੇ ਉਸ ਮਾਸੂਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਪੁਲਿਸ ਨੇ ਇਸ ਮਾਮਲੇ ਬਾਰੇ ਹੋਰ ਕੀ ਜਾਣਕਾਰੀ ਦਿੱਤੀ ਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਗੱਲ ਕੱਲ ਗਿਆਰਾਂ ਵਜੇ ਖੇਡਦਾ ਖੇਡਦਾ ਸਾਈਕਲ ਤੇ ਐ ਉਹ ਆਸੇ ਨਾਲੇ ਤੋਂ ਪਾਰ ਉਹਨਾਂ ਦੇ ਘਰੇ ਗਿਆ ਖੇਡਦਾ। ਅੱਗੇ ਵੀ ਆਉਂਦੇ ਜਾਂਦੇ ਇੱਕ ਦੂਜੇ ਨਾਲ ਖੇਡਦੇ ਆ। ਖੇਡਦੇ ਖੇਡਦੇ ਇਹਦੇ ਗਲ 'ਚ ਚੇਨੀ ਪਾਈ ਹੋਈ ਸੀ ਪੰਜ ਤੋਲਿਆਂ ਦੀ ਚਾਂਦੀ ਦੀ। ਉਹ ਚੈਨੀ ਵੇਖ ਤੇ ਉਹਨਾਂ ਅੰਦਰੇ ਹੀ ਇਹਨੂੰ ਮਰੋੜ ਸੱਟਿਆ, ਅੰਦਰੇ ਹੀ ਮਾਰ ਕੱਟਿਆ।
ਤੇ ਕੀ ਨਾਮ ਸੀ ਬੱਚੇ ਦਾ ਜੀ?
ਬੱਚੇ ਦਾ ਨਾਂ ਹਰਪ੍ਰੀਤ।
ਤੇ ਕਿੰਨੀ ਉਮਰ ਸੀਗੀ ਜੀ?
ਬੱਚੇ ਦੀ ਉਮਰ ਪੰਦਰਾਂ ਸਾਲ।
ਅੱਛਾ ਜੀ। ਬੱਚਾ ਪੜ੍ਹਦਾ ਸੀਗਾ ਜੀ?
ਪੜ੍ਹਦਾ ਰਿਹਾ ਪਹਿਲਾਂ ਤੇ ਮੁੜ ਵਿੱਚੋਂ ਰਾਜੀ ਰਾਜੀ ਲਾਪਰਵਾਹੀਆਂ ਤੇ ਮੁੜ ਛੱਡ ਗਿਆ ਸਕੂਲਾਂ ਦਾ, ਮੈਂ ਨਹੀਂ ਪੜ੍ਹਨਾ। ਐਵੇਂ ਦੋ ਤਿੰਨ ਚਾਰ ਪੜ੍ਹੀਆਂ।
ਤੁਸੀਂ ਤੁਹਾਡਾ ਕੀ ਲੱਗਦਾ ਸੀਗਾ ਜੀ?
ਪੋਤਰਾ।
ਬਾਈ ਜੀ, ਅਸੀਂ ਤਾਂ ਕੰਮ ਧੰਦੇ ਸੀਗੇ ਅਤੇ ਸਾਨੂੰ ਤਾਂ ਸ਼ਾਮ ਨੂੰ ਫੋਨ ਗਿਆ ਚਾਰ ਵਜੇ ਮੇਰੇ ਵੱਡੇ ਭਤੀਜੇ ਦਾ ਵੀ ਚਾਚਾ ਘਰੇ ਆ ਜਾ, ਆਪਣਾ ਹਰਪ੍ਰੀਤ ਨਹੀਂ ਲੱਭਦਾ। ਅਸੀਂ ਉੱਥੋਂ ਆਏ ਹਾਂ ਵੀ ਪੁੱਛੇ ਕਦੋਂ ਦਾ ਲਾਪਤਾ ਹੈ। ਘਰੇ ਆ ਕੇ ਪਤਾ ਲੱਗੇ ਵੀ ਸਾਢੇ ਗਿਆਰਾਂ ਵਜੇ ਦਾ ਗਿਆ ਉਹਨਾਂ ਦੇ ਘਰੇ ਖੇਡਣ। ਸਾਢੇ ਗਿਆਰਾਂ ਵਜੇ ਦਾ ਗਿਆ। ਉਸ ਤੋਂ ਬਾਅਦ ਲੱਭਦੇ ਲੱਭਾਉਂਦਿਆਂ ਅਤੇ ਤਿੰਨ ਵਜੇ ਸਾਈਕਲ ਛੱਡਣ ਗਏ ਆ ਘਰੇ। ਤਿੰਨ ਵਜੇ ਘਰੇ ਸਾਈਕਲ ਛੱਡ ਕੇ ਆਏ ਆ ਕਿ ਚਾਰ ਵਜੇ ਗਏ ਆ ਛੱਡ ਕੇ, ਅਤੇ ਕਹਿੰਦੇ ਸਾਡਾ ਨਾਂ ਨਾ ਲਿਆ ਜੇ ਵੀ ਤੁਹਾਡਾ ਜਵਾਕ ਕਿੱਥੇ ਹੈ।
ਇੰਨੀ ਗੱਲ ਕਰਦੇ ਕਰਾਉਂਦਿਆਂ ਸਾਰੇ ਇਕੱਠੇ ਹੁੰਦੇ ਹੁੰਦੇ ਫਿਰ ਸਾਡੇ ਕੋਲ ਤਾਂ ਹਾਂ ਤਪੜੀ ਮੱਚ ਗਈ। ਮੱਚਣ ਸਾਰ ਹੀ ਉਸ ਤੋਂ ਬਾਅਦ ਉਹਨਾਂ ਦੇ ਮੁੰਡੇ ਸਾਡੇ ਘਰੇ ਪੁੱਛਣ ਪੁਛਾਉਣ ਗਏ। ਕਹਿੰਦੇ ਅੱਗੇ ਨਹੀਂ ਕਰਦੇ ਕਰਦੇ ਕਹਿੰਦੇ ਅਸੀਂ ਕਿਹੜਾ ਮਾਰਿਆ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਕਿਹਾ ਵੀ ਚਲੋ ਠੀਕ ਹੈ, ਅਸੀਂ ਸਾਰੀ ਰਾਤ ਭਾਲ ਕੀਤੀ ਹੈ ਅਤੇ ਰਾਤ ਸਾਨੂੰ ਇੱਕ ਡੇਢ ਵਜੇ ਜਿਨ੍ਹਾਂ 'ਤੇ ਸ਼ੱਕ ਸੀ ਅਤੇ ਉਹਨਾਂ ਦੇ ਖੇਤੋਂ ਹੀ ਲਾਸ਼ ਬਰਾਮਦ ਹੋਈ।
ਕਿੰਨਾ ਦੇ ਸੀ- ਅਹ ਬਣੇ ਇੱਕ ਮੁੰਡਾ ਤੁਹਾਡਾ ਪੜ੍ਹਦਾ ਸੀਗਾ ਜੀ?
ਨਾ ਜੀ।
ਹਾਂਜੀ।
ਨਹੀਂ ਜੀ।
ਅੱਛਾ ਅੱਛਾ।
ਇਹ ਘਰੇ ਹੀ ਰਹਿੰਦਾ ਸੀ, ਕਦੇ ਮੇਰੇ ਕੋਲ ਕੰਮ ਚਲਾ ਜਾਂਦਾ ਸੀਗਾ, ਮੇਰੇ ਨਾਲ ਹੀ ਰਹਿੰਦਾ ਸੀਗਾ।
ਕਿੰਨੀ ਕੁ ਉਮਰ ਸੀ?
ਇਹਦੀ ਚੌਦਾਂ ਪੰਦਰਾਂ ਸਾਲ ਸੀਗੀ।
ਅੱਛਾ ਅੱਛਾ।
ਛੋਟਾ ਬੱਚਾ ਹੀ ਸੀਗਾ ਜੀ।
ਅੱਛਾ ਜੀ। ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਸੀਗੇ ਜੀ।
ਇਹ ਵੱਡਾ ਸੀ ਕਿ ਛੋਟਾ ਸੀ?
ਇਹ ਛੋਟਾ ਸੀਗਾ ਜੀ।
ਅੱਛਾ ਅੱਛਾ।
ਇਸ ਤੋਂ ਵੱਡਾ ਕੰਮ ਲੱਗਿਆ ਰਹਿੰਦਾ, ਉਹਦੇ ਬਾਅਦ ਦਸਵੀਂ ਕਿ ਗਿਆਰ੍ਹਵੀਂ ਪੜ੍ਹਦਾ ਜੀ।
ਅੱਛਾ ਜੀ।
ਇਸ ਦਾ ਮੁੱਦਾ ਜੀ ਅ, ਅਰਨੀ ਵਾਲਾ ਦੇ ਖੇਤਾਂ ਦੇ ਵਿੱਚੋਂ ਇੱਕ ਬੱਚੇ ਦੀ ਲਾਸ਼ ਮਿਲੀ ਸੀ, ਅ, ਥੈਲੇ ਦੇ ਵਿੱਚ ਬੰਦ ਸੀਗੀ ਜਿਹੜੀ, ਉਹਦੇ ਸੰਬੰਧ ਦੇ ਵਿੱਚ ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਕੱਲ ਨੌ ਬਾਰਾਂ ਪੱਚੀ ਨੂੰ ਕਰੀਬ ਗਿਆਰਾਂ ਵਜੇ ਸੁਖਵਿੰਦਰ ਸਿੰਘ ਸਨ of Dalip Singh, ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦਾ ਇੱਕ ਲੜਕਾ ਹੈ ਅ, ਜਿਸ ਦਾ ਨਾਂ ਹਰਪ੍ਰੀਤ ਸਿੰਘ ਹੈ ਤੇ ਉਹ ਸ਼ਾਮ ਤੱਕ ਘਰ ਨਹੀਂ ਆਇਆ। ਦਿਨੇ ਗਿਆ ਸੀ ਖੇਲਣ ਵਾਸਤੇ ਦੋਸਤਾਂ ਮਿੱਤਰਾਂ ਨਾਲ, ਸ਼ਾਮ ਤੱਕ ਘਰ ਨਹੀਂ ਆਇਆ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਦੀ ਭਾਲ ਕੀਤੀ ਗਈ।
ਜੀ।
ਅ, ਸਾਡੇ ਐਸਐਚਓ ਇੰਸਪੈਕਟਰ ਪਰਮਜੀਤ ਜੀ ਅਰਨੀਵਾਲਾ ਤੋਂ, ਇੰਚਾਰਜ ਸੀਆਈਏ ਐਸਪੀਡੀ ਸਾਹਿਬ ਅ, ਵੀ ਮੌਕਾ ਤੇ ਆਏ ਤੇ ਐਸਐਸਪੀ ਸਾਹਿਬ ਨੇ ਸਾਰਿਆਂ ਦੀ ਸਪੈਸ਼ਲ ਡਿਊਟੀ ਲਾਈ।
ਹਮ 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 ਹਮ
ਰਾਤ ਹੀ ਇਸ ਤੇ ਸਾਰਾ ਕੰਮ ਹੋਇਆ ਜੀ।
ਹਮ
ਇਹ ਸਾਰੀਆਂ ਟੀਮਾਂ ਨੇ ਸਾਂਝਾ ਯਤਨ ਕਰਕੇ ਇਸ ਗੱਲ ਦਾ ਪਤਾ ਲਾਇਆ ਕਿ ਇਸ ਲੜਕੇ ਦਾ ਹੈ ਉਸ ਦੇ ਜਿਹੜੇ ਨਾਲ ਦੇ ਸਾਥੀ ਲੜਕਿਆਂ ਨੇ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਵਾਸਤੇ ਅਰਨੀ ਵਾਲਾ ਦੇ ਖੇਤਾਂ ਦੇ ਵਿੱਚ ਥੈਲੇ ਦੇ ਵਿੱਚ ਬੰਦ ਕਰਕੇ ਉਸ ਨੂੰ ਸੁੱਟ ਕੇ ਆਏ।
ਜੀ।
ਸਰ, ਇਹਨਾਂ ਨੇ ਜਦੋਂ ਕਤਲ ਕੀਤਾ, ਉਹਦੇ 'ਚ ਕੀ ਵਰਤਿਆ, ਕਤਲ ਕਰ ਕਿਸ ਤਰੀਕੇ ਕੀਤਾ?
ਇਹਨਾਂ ਨੇ ਜੀ ਕਤਲ ਕਰਨ ਵਾਸਤੇ ਇੱਟਾਂ ਦੀ ਵਰਤੋਂ ਕੀਤੀ ਤੇ ਇੱਟਾਂ ਮਾਰ ਕੇ ਉਸ ਦਾ ਸਿਰ ਹੈ, ਮੂੰਹ ਹੈ, ਸਿਰ ਦੀ ਬੈਕ ਸਾਈਡ ਹੈ, ਕੰਨ ਹੈ, ਗਰਦਨ ਹੈ, ਇਹਦੇ ਤੇ ਭਾਰੀ ਸੱਟਾਂ ਮਾਰੀਆਂ, ਜਿਸ ਕਾਰਨ ਹੈ ਜਿਹੜਾ ਹਰਪ੍ਰੀਤ ਸਿੰਘ ਦੀ ਮੌਤ ਹੋ ਗਈ।
ਠੀਕ ਹੈ ਜੀ।
ਸਰ, ਇਹਦੇ ਕਤਲ ਦਾ ਕਾਰਨ ਕੀ ਰਿਹਾ?
ਕਤਲ ਦਾ ਜਿਹੜਾ ਮੇਨ ਕਾਰਨ ਹੈ ਜੀ, ਉਹ ਲਾਲਚ ਹੈ, ਕਿਉਂਕਿ ਗਰੀਬ ਘਰਾਂ ਦੇ ਬੱਚੇ ਨੇ, ਲੇਬਰ ਕਲਾਸ ਦੇ ਬੱਚੇ ਨੇ, ਦੋਸਤ ਸੀ ਇਹਦੇ, ਤੇ ਜਿਹੜਾ ਮਰਨ ਵਾਲਾ ਉਸ ਦੇ ਗਲ ਦੇ ਵਿੱਚ ਇੱਕ ਚੰਨੀ ਪਾਈ ਹੋਈ ਸੀ ਚਾਂਦੀ ਦੀ, ਉਹ ਤਕਰੀਬਨ ਛੇ ਸੱਤ ਹਜ਼ਾਰ ਰੁਪਏ ਦੀ ਸੀਗੀ।
ਜੀ।
ਤੇ ਉਸ ਦੇ ਕਾਰਨ ਹੀ ਇਹਨਾਂ ਦਾ ਆਪਸ ਦੇ ਵਿੱਚ ਉਹਦੇ ਵਾਸਤੇ ਹੀ ਤਕਰਾਰ ਹੋਇਆ ਤੇ ਉਸੇ ਕਾ ਉਹੀ ਕ- ਕਤਲ ਦਾ ਕਾਰਨ ਬਣ ਗਿਆ।
ਸਰ, ਪਹਿਲਾਂ ਵੀ ਇਹ ਕਿਸੇ ਕ੍ਰਾਈਮ ਨਾਲ ਸੰਬੰਧਿਤ ਸੀ?
ਨਹੀਂ, ਅਜੇ ਤੱਕ ਅ, ਇਹ ਗੱਲ ਸਾਹਮਣੇ ਨਹੀਂ ਆਈ ਜੀ ਵੀ ਪਹਿਲਾਂ ਇਹਨਾਂ ਨੇ ਕੋਈ ਕ੍ਰਾਈਮ ਕੀਤਾ। ਬਾਕੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਬਟ ਅਜੇ ਤੱਕ ਇਹ ਕੋਈ ਗੱਲ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਇਹ ਜੋ ਦੋ ਲੜਕਿਆਂ ਨੂੰ ਅਸੀਂ ਕਾਬੂ ਕੀਤਾ ਹੈ, ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਜਸਕਰਨ ਸਿੰਘ ਹੈ, ਉਹ ਪਲੱਸ ਟੂ ਫੇਲ ਹੈ, ਔਰ ਇੱਕ ਜਤਿਨ ਕੁਮਾਰ ਹੈ, ਉਹ ਪਲੱਸ ਟੂ ਹੀ ਪਾਸ ਹੈ, ਉਸ ਤੋਂ ਬਾਅਦ ਸਕੂਲ ਡ੍ਰੌਪ ਆਊਟ ਨੇ।
ਬੱਚੇ ਦੀ ਉਮਰ ਕੀ ਹੈ?
ਬੱਚੇ ਦੀ, ਮਰਨ ਵਾਲੇ ਦੀ ਜਿਹੜੀ ਉਮਰ ਹੈ, ਕਰੀਬਨ ਚੌਦਾਂ ਸਾਲ ਹੈ ਜੀ।
ਸਰ, ਇਹ ਬੱਚਾ ਮੰਨ ਲਓ ਉਹਨਾਂ ਦੇ ਘਰੇ ਗਿਆ, ਪਹਿਲਾਂ ਵੀ ਇਸ ਤੋਂ ਜਾਂਦਾ ਰਹਿੰਦਾ ਸੀ ਉੱਧਰ?
ਬਿਲਕੁਲ ਜੀ, ਇਹ ਦੋਸਤ ਸੀ ਆਪਸ ਦੇ ਵਿੱਚ।
ਠੀਕ ਹੈ ਜੀ।
ਇਹ ਇੱਕ ਸੁਖਚੈਨ ਸਿੰਘ ਉਰਫ ਸੁਖੀ ਹੈ, ਉਸ ਦੇ ਘਰ ਗਿਆ ਸੀ ਤੇ ਉੱਥੇ ਹੀ ਇਹ ਜਿਹੜੀ ਸਾਰੀ ਵਾਰਦਾਤ ਨੂੰ ਅੰਜਾਮ ਹੋਇਆ।
ਜੀ। ਠੀਕ ਹੈ ਜੀ। ਠੀਕ ਹੈ। ਇਹ ਸਰ, ਜਦੋਂ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਦੋਂ ਜਿਹੜਾ ਅਕਿਊਜ਼ਡ ਸੀ ਉਹਨਾਂ ਦੇ ਘਰੇ ਕਿੰਨ ਪਰਿਵਾਰ 'ਚ ਕੋਈ ਕੌਣ ਸੀਗਾ, ਮੰਨ ਲਓ ਕੋਈ ਹੈ ਸੀ?
ਨਹੀਂ ਜੀ, ਪਰਿਵਾਰ ਦੇ ਵਿੱਚ ਇਹਨਾਂ ਦੇ ਘਰ ਕੋਈ ਨਹੀਂ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਗਰੀਬ ਲੇਬਰ ਕਲਾਸ ਦੇ ਬੱਚੇ ਨੇ।
ਹੂੰ।
ਦੋਵਾਂ ਦੇ ਜਿਹੜੇ ਮਾਤਾ ਪਿਤਾ ਨੇ, ਉਹ ਲੇਬਰ ਕਰਨ ਗਏ ਹੋਏ ਸੀ।
ਠੀਕ ਹੈ ਜੀ। ਸਰ, ਇਹਨਾਂ ਨੇ ਜਿਹੜੀ ਉੱਥੇ ਮੰਨ ਲਓ ਇਹ ਕਿਵੇਂ ਪਤਾ ਲੱਗਾ ਕਿ ਉੱਥੇ ਇਹਨਾਂ ਨੇ ਲਾਸ਼ ਸੁੱਟੀ ਹੋਈ ਆ, ਉਸ ਬਾਰੇ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਤੇ ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਪਤਾ ਲਾਇਆ ਗਿਆ ਜੀ ਕਿ ਬੱਚਾ ਆਖਰੀ ਵਾਰੀ ਕਿਸ ਦੇ ਨਾਲ ਦੇਖਿਆ ਗਿਆ।
ਠੀਕ ਹੈ ਜੀ।
ਉਸ ਤੋਂ ਹੀ ਅੱਗੇ ਸਾਰੀ ਲੀਡ ਚੱਲੀ ਤੇ ਸੁਖਚੈਨ ਸਿੰਘ ਸੁਖੀ ਨੂੰ ਜਦੋਂ ਕਾਬੂ ਕੀਤਾ ਤੇ ਹੌਲੀ-ਹੌਲੀ ਉਸ ਨੂੰ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਦੇ ਸਾਥੀਆਂ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹ ਜਿਹੜੀ ਸਾਰੀ ਗੱਲ ਸਾਹਮਣੇ ਆਈ।
ਸਰ, ਹੁਣ ਇਹਨਾਂ ਤੇ ਅਗਲੀ ਕਾਰਵਾਈ ਕੀ ਹੋਏਗੀ?
ਅਰੈਸਟ ਹੋ ਗਏ ਜੀ ਇਹ?
ਬਿਲਕੁਲ ਜੀ, ਇਹਨਾਂ ਦੇ ਵਿੱਚੋਂ ਦੋ ਜਿਹੜੇ ਲੜਕੇ ਹੈ ਉਹ ਅਰੈਸਟ ਹੋ ਚੁੱਕੇ ਆ। ਇੱਕ ਦਾ ਨਾਮ ਜਸਕਰਨ ਸਿੰਘ ਉਰਫ ਕਰਨ ਹੈ, ਇਹ ਅਰਨੀਵਾਲਾ ਸ਼ੇਖ ਸੁਭਾਨ ਦਾ ਰਹਿਣ ਵਾਲਾ ਹੈ, ਦੀ ਉਮਰ ਇੱਕੀ ਸਾਲ ਹੈ। ਦੂਸਰੇ ਦਾ ਨਾਮ ਜਤਿਨ ਕੁਮਾਰ ਉਰਫ ਮਾਣੂ ਹੈ, ਉਹ ਵੀ ਤਕਰੀਬਨ ਉੱਨੀ ਸਾਲ ਦਾ, ਅਰਨੀਵਾਲੇ ਦਾ ਰਹਿਣ ਵਾਲਾ ਹੈ। ਤੇ ਜਿਹੜਾ ਤੀਸਰਾ ਹੈ ਉਹ ਮਾਈਨਰ ਹੈ ਤੇ ਉਹਦੇ ਖਿਲਾਫ ਹੈ ਜਿਹੜਾ ਜੁਵੀਨਾਈਲ ਐਕਟ ਦੇ ਤਹਿਤ ਜੋ ਵੀ ਪ੍ਰੋਵੀਜ਼ਨਸ ਹੈਗੀਆਂ, ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਜੀ। ਸਰ, ਇਹਨਾਂ ਨੂੰ ਕੋਈ ਪੁਲਿਸ ਰਿਮਾਂਡ ਵਾਸਤੇ ਇਹਨਾਂ ਦਾ ਜਾਂ ਕੋਈ ਪੇਸ਼ ਕੀਤਾ ਜਾਂ ਜੇ ਨਹੀਂ ਜੀ?
ਬਿਲਕੁਲ ਜੀ, ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ, ਕਿਉਂਕਿ ਅ, ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਸ ਕਤਲ ਦੇ ਪਿੱਛੇ ਹੋਣਗੀਆਂ ਤੇ ਉਹਨਾਂ ਬਾਰੇ ਸਾਰਾ ਪਤਾ ਕੀਤਾ ਜਾਊਗਾ।
ਠੀਕ ਹੈ ਜੀ।